ਸਲੋਕੁ ਮਹੱਲਾ ਤੀਜਾ। ਪਰਥਾਇ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ। ਪਰਥਾਇ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਚੌਥਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ 12ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 647 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਪਰਥਾਇ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਅਰਥਾਤ ਕਿ ਬੇਸ਼ੱਕ ਮਹਾਪੁਰਖ ਕਿਸੇ ਵਿਅਕਤੀ ਵਿਸ਼ੇਸ਼ ਜਾਂ ਘਟਨਾ ਦੇ ਪਰਥਾਏ ਸਾਖੀ ਬੋਲਣੀ ਕਰਦੇ ਹਨ, ਸਿੱਖਿਆ ਦੇਣੀ ਕਰਦੇ ਹਨ, ਬਾਣੀ ਉਚਾਰਨੀ ਕਰਦੇ ਹਨ, ਪਰੰਤੂ ਉਸ ਬਚਨ ਨੂੰ ਮਹਾਰਾਜ ਕਹਿੰਦੇ ਉਸ ਵਿਅਕਤੀ ਵਿਸ਼ੇਸ਼ ਜਾਂ ਘਟਨਾ ਤੱਕ ਸੀਮਤ ਨਹੀਂ ਕਰਨਾ, ਸਗੋਂ ਮਹਾਂਪੁਰਖਾਂ ਦਾ ਉਹ ਬਚਨ ਜਾਂ ਸਾਖੀ ਜਾਂ ਸਿੱਖਿਆ ਸਾਰੇ ਜਹਾਨ ਦੇ ਲਈ ਸਾਂਝੀ ਹੋਇਆ ਕਰਦੀ ਹੈ। ਕਹਿੰਦੇ, ਪਰਥਾਇ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ। ਗੁਰਮੁਖ ਹੋਏ ਸੋ ਭਉ ਕਰੇ ਆਪਣਾ ਆਪ ਪਛਾਣੈ। ਗੁਰਮੁਖ ਹੋਏ ਸੋ ਭਉ ਕਰੇ। ਕੋਈ ਮਹਾਰਾਜ ਕਹਿੰਦੇ ਗੁਰਮੁਖ ਗੁਰੂ ਪਿਆਰਾ ਹੋਵੇ, ਗੁਰੂ ਮਹਾਰਾਜ ਜੀਆਂ ਦਾ ਅਨੁਸਾਰੀ ਸਿੱਖ ਹੋਵੇ, ਤਾਂ ਉਹ ਗੁਰੂ ਮਹਾਰਾਜ ਜੀਆਂ ਦੀ ਉਸ ਸਿੱਖਿਆ ਦੇ ਪ੍ਰਤੀ ਆਪਣੇ ਹਿਰਦੇ ਦੇ ਵਿੱਚ ਪਵਿੱਤਰ ਜਿਹਾ ਭੈ ਧਾਰਨ ਕਰੇ। ਅਤੇ ਮਹਾਰਾਜ ਕਹਿੰਦੇ ਇਸ ਤਰੀਕੇ ਦੇ ਨਾਲ ਆਪਣਾ ਆਪ ਪਛਾਣੈ, ਅਰਥਾਤ ਕਿ ਆਪਣੇ ਆਪੇ ਨੂੰ ਪਛਾਣਨਾ ਕਰੇ, ਆਪਣੇ ਅਸਲੇ ਨੂੰ, ਆਪਣੇ ਮੂਲ ਮੁੱਢ ਨੂੰ ਪਛਾਣਨਾ ਕਰੇ। ਮਹਾਰਾਜ ਕਹਿੰਦੇ, ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮਾਨੈ। ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜੀਵਤ ਭਾ ਤੋਂ ਮਰਨਾ ਕਰੇ, ਜਿਉਂਦੇ ਜੀ ਹਉਮੈ ਵਾਲੇ ਬੰਨਿਓ ਮਰਨਾ ਕਰੇ, ਤਾਂ ਮਨ ਹੀ ਤੇ ਮਨ ਮਾਨੈ, ਤਾਂ ਕਿਤੇ ਜਾ ਕੇ ਮਹਾਰਾਜ ਕਹਿੰਦੇ ਮਨ ਦੀ ਮਨ ਤੋਂ ਤਸੱਲੀ ਹੁੰਦੀ ਹੈ। ਕਹਿੰਦੇ, ਜਿਨ ਕੋ ਮਨ ਕੀ ਪਰਤੀਤ ਨਾਹੀ, ਨਾਨਕ ਸੇ ਕਿਆ ਕਥਾ ਗਿਆਨੈ। ਜਿਨ ਕੋ ਮਨ ਕੀ ਪਰਤੀਤ ਨਾਹੀ, ਅਰਥਾਤ ਕਿ ਜਿਨ੍ਹਾਂ ਨੂੰ ਆਪਣੇ ਮਨ ਦੀ ਪ੍ਰਤੀਤ ਹੀ ਨਹੀਂ ਆਈ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਕਿ ਸਾਡਾ ਮਨ ਅਸਲ ਦੇ ਵਿੱਚ ਜੋਤ ਸਰੂਪ ਹੈ, ਪਰਮੇਸ਼ਰ ਦੀ ਅੰਸ਼ ਹੈ। ਕਹਿੰਦੇ, ਨਾਨਕ ਸੇ ਕਿਆ ਕਥਾ ਗਿਆਨੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹਨਾਂ ਨੇ ਭਾਈ ਭਲਾ ਗਿਆਨ ਦੀ ਕੀ ਕਥਨੀ ਕਰਨੀ ਹੈ, ਜਿਨ੍ਹਾਂ ਨੂੰ ਆਪਣੇ ਮਨ ਦੀ ਸੋਝੀ ਨਹੀਂ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ।
ਮਹੱਲਾ ਤੀਜਾ। ਗੁਰਮੁਖੇ ਚਿੱਤ ਨ ਲਾਇਓ ਅੰਤ ਦੁਖ ਪਹੁਤਾ ਆਏ। ਅੰਦਰਹੁ ਬਾਹਰਹੁ ਅੰਧਿਆਂ ਸੁਧ ਨ ਕਾਈ ਪਾਏ। ਗੁਰਮੁਖੇ ਚਿੱਤ ਨ ਲਾਇਓ, ਅਰਥਾਤ ਕਿ ਜਿਨ੍ਹਾਂ ਵੀ ਅਭਾਗੇ ਪ੍ਰਾਣੀਆਂ ਨੇ ਗੁਰਮੁਖ ਹੋ ਕੇ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਹਰੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਚਿੱਤ ਨੂੰ ਲਾਉਣਾ ਹੀ ਨਹੀਂ ਕੀਤਾ। ਅੰਤ ਦੁਖ ਪਹੁਤਾ ਆਏ, ਅਰਥਾਤ ਕਿ ਜੀਵਨ ਕਾਲ ਦੇ ਅੰਤ ਸਮੇਂ ਮਹਾਰਾਜ ਕਹਿੰਦੇ ਉਹਨਾਂ ਨੂੰ ਦੁੱਖ ਆ ਕੇ ਪਹੁੰਚਿਆ, ਦੁੱਖ ਆ ਕੇ ਅੱਪੜਿਆ, ਦੁੱਖ ਲੱਗਾ ਹੈ। ਕਹਿੰਦੇ ਅੰਦਰਹੁ ਬਾਹਰਹੁ ਅੰਧਿਆਂ ਸੁਧ ਨ ਕਾਈ ਪਾਏ। ਤੇ ਉਹ ਅਭਾਗੇ ਜੀਵ ਅੰਦਰੋਂ ਮਨ ਕਰਕੇ ਵੀ ਅੰਨ੍ਹੇ ਹਨ ਤੇ ਬਾਹਰੋਂ ਮਹਾਰਾਜ ਕਹਿੰਦੇ ਤਨ ਕਰਕੇ ਵੀ ਅੰਨ੍ਹੇ, ਭਾਵ ਅਗਿਆਨੀ ਹਨ। ਸੁਧ ਨਾ ਕਾਈ ਪਾਏ, ਤੇ ਮਹਾਰਾਜ ਕਹਿੰਦੇ ਮਾਨੋ ਉਹਨਾਂ ਨੂੰ ਕੋਈ ਸੋਝੀ ਪਾਈ ਨਹੀਂ, ਮਹਾਰਾਜ ਨੇ ਕੋਈ ਅਕਲ ਬਖਸ਼ੀ ਨਹੀਂ। ਕਹਿੰਦੇ ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਜੋ ਰਤੇ ਹਰ ਨਾਏ। ਪੰਡਿਤ ਤਿਨ ਕੀ ਬਰਕਤੀ ਸਭ ਜਗਤ ਖਾਏ, ਅਰਥਾਤ ਕਿ ਪੰਡਿਤ ਜੀ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਪਿੱਛੇ ਉਹਨਾਂ ਦੀ ਬਦੌਲਤ ਤਾਂ ਸਾਰਾ ਜਗਤ ਹੀ ਛਕਣਾ ਕਰਦਾ ਹੈ, ਖਾਣਾ ਕਰਦਾ ਹੈ। ਕਿਹਨਾਂ ਦੀ ਬਦੌਲਤ? ਕਹਿੰਦੇ ਜੋ ਰਤੇ ਹਰ ਨਾਏ, ਜਿਹੜੇ ਹਰੀ ਪਰਮੇਸ਼ਰ ਜੀ ਦੇ ਨਾਮ ਦੇ ਦੁਆਰਾ ਰੰਗੇ ਗਏ। ਕਹਿੰਦੇ ਜਿਨ ਗੁਰ ਕੈ ਸ਼ਬਦ ਸਲਾਹਿਆ, ਹਰ ਸਿਉ ਰਹੇ ਸਮਾਏ। ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ ਹਰੀ ਪਰਮੇਸ਼ਰ ਨੂੰ ਸਲਾਹੁਣਾ ਕੀਤਾ, ਵਡਿਆਉਣਾ ਕੀਤਾ ਹੈ। ਹਰ ਸਿਉ ਰਹੇ ਸਮਾਇਓ, ਹਰੀ ਪਰਮੇਸ਼ਰ ਦੇ ਚਰਨਾਂ 'ਚ ਸਮਾਏ ਹੀ ਰਹਿੰਦੇ ਨੇ, ਲੀਨ ਰਹਿੰਦੇ ਹਨ, ਗਵਾਚੇ ਹੀ ਰਹਿੰਦੇ ਹਨ। ਕਹਿੰਦੇ ਪੰਡਿਤ ਦੂਜਾ ਪਾਏ ਬਰਕਤ ਨਾ ਹੋਵਈ, ਨਾ ਧਨ ਪੱਲੇ ਪਾਏ। ਪੰਡਿਤ ਦੂਜਾ ਪਾਏ ਬਰਕਤ ਨਾ ਹੋਵਈ, ਅਰਥਾਤ ਕਿ ਪੰਡਿਤ ਜੀ ਦੂਜ ਭਾਵ ਦੇ ਵਿੱਚ ਮਾਇਆ ਦੇ ਪ੍ਰੇਮ 'ਚ ਗਲਤਾਨ ਹੋਇਆਂ ਮਹਾਰਾਜ ਕਹਿੰਦੇ ਕਦੇ ਵੀ ਬਰਕਤ ਨਹੀਂ ਪੈਂਦੀ, ਵਰਿੱਧੀ ਨਹੀਂ ਹੁੰਦੀ। ਕਹਿੰਦੇ ਨਾ ਧਨ ਪੱਲੇ ਪਾਏ, ਤੇ ਨਾ ਨਾਮ ਰੂਪੀ ਧਨ ਹੀ ਹਿਰਦੇ ਰੂਪੀ ਪੱਲੇ ਦੇ ਵਿੱਚ ਪੈਂਦਾ ਹੈ। ਕਹਿੰਦੇ ਪੜ੍ਹ ਥਕੇ ਸੰਤੋਖ ਨਾ ਆਇਓ, ਅਨਦਿਨ ਜਲਤ ਬਿਹਾਏ। ਤੇ ਇਹੋ ਜਿਹੇ ਅਖੌਤੀ ਵਿਦਵਾਨ ਲੋਕ ਧਰਮ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਥੱਕ ਗਏ, ਪਰੰਤੂ ਉਹਨਾਂ ਦੇ ਅੰਦਰ ਸੰਤੋਖ ਨਾ ਆਇਆ, ਸਬਰ ਸ਼ੁਕਰ ਨਾ ਆਇਆ। ਸੋ ਇਸ ਕਰਕੇ ਅਨਦਿਨ ਜਲਤ ਬਿਹਾਏ, ਰਾਤ ਦਿਨ ਉਹਨਾਂ ਦੀ ਸੜਦਿਆਂ ਦੀ ਹੀ ਲੰਘਦੀ ਹੈ, ਜਲਦਿਆਂ ਦੀ ਹੀ ਬੀਤਦੀ ਹੈ। ਕਹਿੰਦੇ ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚੋਂ ਜਾਏ।
ਤੇ ਉਹਨਾਂ ਅਭਾਗੇ ਜੀਵਾਂ ਦੀ ਕੂਕ ਪੁਕਾਰ ਅਰਥਾਤ ਰੋਣਾ ਧੋਣਾ ਜਾਂ ਦੁਹਾਈ ਪਾਰਿਆ ਚੁੱਕੀ ਨਹੀਂ ਜਾਂਦੀ। ਨਾ ਸੰਸਾ ਵਿਚਹੁ ਜਾਇ, ਤੇ ਨਾ ਮਹਾਰਾਜ ਕਹਿੰਦੇ ਉਹਨਾਂ ਦੇ ਅੰਦਰ, ਉਹਨਾਂ ਦੇ ਵਿੱਚੋਂ ਝੋਰਾ ਜਾਂ ਤੋਖਲਾ ਹੀ ਜਾਂਦਾ ਹੈ, ਡਰ ਫਿਕਰ ਹੀ ਜਾਂਦਾ ਹੈ। ਕਹਿੰਦੇ ਨਾਨਕ ਨਾਮ ਵਿਹੂਣਿਆ ਮੋਹਿ ਕਾਲੈ ਉਠ ਜਾਏ। ਨਾਨਕ ਨਾਮ ਵਿਹੂਣਿਆ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਮ ਤੋਂ ਵਿਹੂਣੇ ਹੋਣ ਦੇ ਨਾਤੇ ਉਹ ਅਭਾਗੇ ਜੀਵ ਮੋਹਿ ਕਾਲੈ ਉਠ ਜਾਏ, ਆਪਣੇ ਕਾਲੇ ਮੂੰਹ ਦੇ ਨਾਲ ਹੀ ਇੱਥੋਂ ਧਰਤੀ ਧਰਮਸਾਲ ਦੇ ਵਿੱਚੋਂ ਪਰਲੋਕ ਨੂੰ ਉੱਠ ਕੇ ਤੁਰ ਜਾਂਦੇ ਹਨ। ਸੋ ਅੱਗੋਂ ਵਾਰ ਦੀ 12ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਸੱਜਣ ਮੇਲ ਪਿਆਰੇ ਮਿਲ ਪੰਥ ਦਸਾਈ, ਜੋ ਹਰ ਦਸੈ ਮਿੱਤ ਤਿਸ ਹਉ ਬਲ ਜਾਈ। ਹਰ ਸੱਜਣ ਮੇਲ ਪਿਆਰੇ ਅਰਥਾਤ ਕਿ ਹਰੀ ਸੱਜਣ ਜੀ, ਸਾਨੂੰ ਗੁਰਮੁਖਾਂ ਗੁਰੂ ਪਿਆਰਿਆਂ ਦੇ ਨਾਲ ਮੇਲਣਾ ਕਰੋ। ਮਿਲ ਕੇ ਕਰਨਾ ਕੀ ਹੈ? ਕਹਿੰਦੇ ਮਿਲ ਪੰਥ ਦਸਾਈ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਮਿਲ ਕੇ ਅਸੀਂ ਉਹਨਾਂ ਦੇ ਕੋਲੋਂ ਪੰਥ ਅਰਥਾਤ ਪਰਮਾਰਥ ਦਾ ਪੰਧ ਪੁੱਛਣਾ ਹੈ, ਗੁਰਮਤਿ ਦਾ ਗਾਡੀ ਰਾਹ ਪੁੱਛਣਾ ਹੈ। ਕਹਿੰਦੇ ਜੋ ਹਰ ਦਸੈ ਮਿੱਤ ਤਿਸ ਹਉ ਬਲ ਜਾਈ। ਤੇ ਜਿਹੜਾ ਵੀ ਗੁਰਮੁਖ ਰੂਪੀ ਮਿੱਤਰ ਸਾਨੂੰ ਹਰੀ ਪਰਮੇਸ਼ਰ ਜੀ ਦਾ ਪਰਮਾਰਥ ਦਾ ਪੰਧ ਦੱਸਣਾ ਕਰੇ, ਤਿਸ ਹਉ ਬਲ ਜਾਈ, ਤੇ ਉਸ ਗੁਰਮੁਖ ਗੁਰੂ ਪਿਆਰੇ ਤੋਂ ਅਸੀਂ ਬਲਿਹਾਰੇ ਜਾਣਾ ਕਰੀਏ, ਸਦਕੇ ਕੁਰਬਾਨ ਜਾਣਾ ਕਰੀਏ। ਕਹਿੰਦੇ ਗੁਣ ਸਾਂਝੀ ਤਿਨ ਸਿਉ ਕਰੀ ਹਰ ਨਾਮ ਧਿਆਈ। ਗੁਣ ਸਾਂਝੀ ਤਿਨ ਸਿਉ ਕਰੀ, ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਨਾਲ ਗੁਣਾਂ ਦੀ ਸਾਂਝੀਵਾਲਤਾ ਭਾਈਵਾਲੀ ਪਾ ਕੇ ਹਰ ਨਾਮ ਧਿਆਈ, ਉਸ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੀਏ। ਕਹਿੰਦੇ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ। ਹਰ ਸੇਵੀ ਪਿਆਰਾ ਨਿਤ, ਤੇ ਅਸੀਂ ਆਪਣੇ ਹਰੀ ਪਿਆਰੇ ਦੀ ਨਿਤ ਹੀ ਸੇਵਾ ਅਥਵਾ ਸਿਮਰਨ ਕਰਨਾ ਕਰੀਏ। ਅਤੇ ਸੇਵ ਹਰ ਸੁਖ ਪਾਈ, ਹਰੀ ਪਰਮੇਸ਼ਰ ਦੀ ਸੇਵਾ ਅਥਵਾ ਸਿਮਰਨ ਕਰਕੇ ਹਰੀ ਵਾਲਾ ਸੁੱਖ ਪਾਉਣਾ ਕਰੀਏ। ਕਹਿੰਦੇ ਬਲਿਹਾਰੀ ਸਤਿਗੁਰ ਤਿਸ ਜਿਨ ਸੋਝੀ ਪਾਈ। ਕਿ ਅਸੀਂ ਆਪਣੇ ਉਸ ਸਤਿਗੁਰੂ ਪਾਤਸ਼ਾਹ ਜੀ ਤੋਂ ਬਲਿਹਾਰ ਜਾਣਾ ਕਰੀਏ। ਕਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ? ਜਿਨ ਸੋਝੀ ਪਾਈ, ਜਿਨ੍ਹਾਂ ਨੇ ਸਾਨੂੰ ਸੋਝੀ ਬਖਸ਼ੀ ਹੈ, ਸਾਨੂੰ ਅਕਲ, ਸਾਨੂੰ ਮੱਤ ਬੁੱਧ ਬਖਸ਼ੀ ਹੈ। ਸੋ ਅੱਗੋਂ 13ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਪੰਡਿਤ ਮੈਲ ਨਾ ਚੁੱਕਈ ਜੇ ਵੇਦ ਪੜੈ ਜੁਗ ਚਾਰ।
ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ। ਪੰਡਿਤ ਮੈਲ ਨ ਚੁੱਕਈ, ਅਰਥਾਤ ਕਹੇ ਅਖੌਤੀ ਵਿਦਵਾਨ ਜੀ। ਮਹਾਰਾਜ ਕਹਿੰਦੇ ਮਨ ਤੋਂ ਵਿਕਾਰਾਂ ਦੀ ਮੈਲ, ਐਬਾਂ ਜਾਂ ਔਗਣਾਂ ਦੀ ਮੈਲ ਚੁੱਕੀ ਨਹੀਂ ਜਾਂਦੀ। ਜੇ ਵੇਦ ਪੜੈ ਜੁਗ ਚਾਰ, ਅਰਥਾਤ ਕਿ ਬੇਸ਼ੱਕ ਜੀਵ ਚੌਹਾਂ ਯੁੱਗਾਂ ਦੇ ਨਾਲ ਸੰਬੰਧਿਤ ਚਾਰ ਵੇਦ, ਜਿਵੇਂ ਸਾਮ ਵੇਦ ਸਤਯੁਗ ਦਾ, ਤ੍ਰੇਤੇ ਯੁੱਗ ਦਾ ਰਿਗਵੇਦ, ਦੁਆਪਰ ਯੁੱਗ ਦਾ ਯਜੁਰਵੇਦ ਅਤੇ ਕਲਯੁੱਗ ਦਾ ਅਥਰਵਣ ਵੇਦ ਵੀ ਪੜ੍ਹਨਾ ਕਰੇ, ਮਹਾਰਾਜ ਕਹਿੰਦੇ ਤਾਂ ਵੀ ਮਨ ਤੋਂ ਵਿਕਾਰਾਂ ਦੀ ਮੈਲ ਚੁੱਕੀ ਨਹੀਂ ਜਾਂਦੀ। ਕਹਿੰਦੇ ਤ੍ਰੈ ਗੁਣ ਮਾਇਆ ਮੂਲ ਹੈ, ਵਿੱਚ ਹਉਮੈ ਨਾਮ ਵਿਸਾਰ। ਤ੍ਰੈ ਗੁਣ ਮਾਇਆ ਮੂਲ ਹੈ, ਜਿਹੜੇ ਮਾਇਆ ਦੇ ਤਿੰਨੋਂ ਗੁਣ ਨੇ ਨਾ, ਰਜੋ, ਤਮੋ ਤੇ ਸਤੋ, ਮਹਾਰਾਜ ਕਹਿੰਦੇ ਇਹਨਾਂ ਦਾ ਮੂਲ ਮੁੱਢ ਜਾਂ ਅਸਲ ਅਸਲ ਦੇ ਵਿੱਚ ਮਾਇਆ ਹੀ ਹੈ ਭਾਈ। ਔਰ ਮਾਇਆ ਦੇ ਵਿੱਚ ਗਲਤਾਨ ਹੋ ਕੇ ਜੀਵਾਂ ਨੇ, ਮਹਾਰਾਜ ਕਹਿੰਦੇ ਵਿੱਚ ਹਉਮੈ ਨਾਮ ਵਿਸਾਰ, ਹਉਮੈ 'ਚ ਗਲਤਾਨ ਹੋ ਕੇ ਹਰੀ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਹੀ ਛੱਡਿਆ, ਭੁਲਾ ਹੀ ਛੱਡਿਆ। ਕਹਿੰਦੇ ਪੰਡਿਤ ਭੂਲੇ ਦੂਜੈ ਲਾਗੇ, ਮਾਇਆ ਕੈ ਵਾਪਾਰ। ਪੰਡਿਤ ਭੂਲੇ ਦੂਜੈ ਲਾਗੇ, ਤੇ ਉਹ ਅਖੌਤੀ ਵਿਦਵਾਨ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਨਾਮ ਵਾਲੇ ਬੰਨਿਓਂ ਭੁੱਲ ਕੇ ਦੂਜ ਭਾਵ ਦੇ ਵਿੱਚ ਅਥਵਾ ਮਾਇਆ ਵਾਲੇ ਬੰਨੇ ਲੱਗੇ ਹੋਏ ਹਨ। ਮਾਇਆ ਕੈ ਵਾਪਾਰ, ਉਹ ਤੇ ਮਾਇਆ ਦੇ ਵਣਜ ਵਪਾਰ ਦੇ ਵਿੱਚ ਹੀ ਲੱਗੇ ਹੋਏ ਹਨ ਅਸਲ ਦੇ ਵਿੱਚ। ਕਹਿੰਦੇ ਅੰਤਰ ਤ੍ਰਿਸ਼ਨਾ ਭੁੱਖ ਹੈ, ਮੂਰਖ ਭੁੱਖਿਆ ਮੋਏ ਗਵਾਰ। ਅੰਤਰ ਤ੍ਰਿਸ਼ਨਾ ਭੁੱਖ ਹੈ, ਉਹਨਾਂ ਦੇ ਅੰਦਰ ਮਾਇਆ ਦੀ ਤੇਹ ਭੁੱਖ ਹੈ। ਮੂਰਖ ਭੁੱਖਿਆ ਮੋਏ ਗਵਾਰ। ਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਆ ਮੂਰਖ ਅਤੇ ਭੁੱਖੇ ਮਰ ਗਏ, ਗਵਾਰ ਲੋਕ, ਬੇਸਮਝ ਲੋਕ। ਕਹਿੰਦੇ ਸਤਿਗੁਰ ਸੇਵਿਐ ਸੁਖ ਪਾਇਆ, ਸੱਚਾ ਸ਼ਬਦ ਵਿਚਾਰ। ਸਤਿਗੁਰ ਸੇਵਿਐ ਸੁਖ ਪਾਇਆ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਦੇ ਸਦਕਾ ਗੁਰਮੁਖਾਂ ਗੁਰੂ ਪਿਆਰਿਆਂ ਨੇ ਸਦੀਵੀ ਸੁੱਖ ਪਾਉਣਾ ਕੀਤਾ ਹੈ। ਕਿਵੇਂ? ਸੱਚਾ ਸ਼ਬਦ ਵਿਚਾਰ, ਗੁਰੂ ਮਹਾਰਾਜ ਜੀਆਂ ਦੇ ਸੱਚੇ ਸ਼ਬਦ ਦੀ ਵਿਚਾਰ ਦੇ ਸਦਕਾ। ਕਹਿੰਦੇ ਅੰਦਰਹੁ ਤ੍ਰਿਸ਼ਨਾ ਭੁੱਖ ਗਈ, ਸੱਚਾ ਨਾਏ ਪਿਆਰ। ਤੇ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਅੰਦਰੋਂ ਤੇਹ ਭੁੱਖ ਜਾਂਦੀ ਰਹੀ ਮਾਇਆ ਦੀ, ਸੱਚਾ ਨਾਏ ਪਿਆਰ, ਸੱਚੇ ਪਰਮੇਸ਼ਰ ਜੀ ਦੇ ਨਾਮ ਦੇ ਪਿਆਰ ਦੇ ਸਦਕਾ। ਕਹਿੰਦਾ ਨਾਨਕ ਨਾਮ ਰਤੇ ਸਹਜੈ ਰਜੇ, ਜਿਨ੍ਹਾਂ ਹਰ ਰਖਿਆ ਉਰ ਧਾਰ।
ਨਾਨਕ ਨਾਮ ਰਤੇ ਸਹਜੇ ਰੱਜੇ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਨਾਮ ਦੇ ਰੰਗ 'ਚ ਰੰਗੇ ਗਏ, ਮਹਾਰਾਜ ਕਹਿੰਦੇ ਉਹ ਸਹਿਜ ਅਵਸਥਾ ਦੇ ਧਾਰਨੀ ਹੋ ਕੇ ਰੱਜ ਪੁੱਜ ਗਏ, ਸਬਰ ਸ਼ੁਕਰ ਦੇ ਵਿੱਚ ਆ ਗਏ। ਕੌਣ? ਜਿਨ੍ਹਾਂ ਹਰਿ ਰਖਿਆ ਉਰ ਧਾਰ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਹਰੀ ਪਰਮੇਸ਼ਰ ਜੀ ਨੂੰ ਆਪਣੇ ਉਰ ਦੇ ਵਿੱਚ ਧਾਰਨ ਕਰਕੇ ਰੱਖਿਆ ਹੈ, ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਿਆ ਹੈ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਮਨਮੁਖ ਹਰਿ ਨਾਮ ਨ ਸੇਵਿਆ, ਦੁਖ ਲੱਗਾ ਬਹੁਤਾ ਆਏ। ਅੰਤਰ ਅਗਿਆਨ ਅੰਧੇਰ ਹੈ, ਸੁਧ ਨ ਕਾਈ ਪਾਏ। ਮਨਮੁਖ ਹਰਿ ਨਾਮ ਨ ਸੇਵਿਆ। ਮਹਾਰਾਜ ਕਹਿੰਦੇ ਜਿਨ੍ਹਾਂ ਵੀ ਮਨਮੁਖਾਂ ਨੇ, ਆਪ ਹੁਦਰੇ ਨਿਗੁਰੇ ਜਾਂ ਭੁੱਲੜਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਸਰੇਵਣਾ ਹੀ ਨਹੀਂ ਕੀਤਾ, ਨਾਮ ਨੂੰ ਚੇਤੇ ਕਰਨਾ ਹੀ ਨਹੀਂ ਕੀਤਾ, ਦੁੱਖ ਲੱਗਾ ਬਹੁਤਾ ਆਏ, ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ ਕੇ ਲੱਗਿਆ ਹੈ। ਕਹਿੰਦੇ ਅੰਤਰ ਅਗਿਆਨ ਅੰਧੇਰ ਹੈ, ਸੁਧ ਨਾ ਕਾਈ ਪਾਏ। ਅੰਤਰ ਅਗਿਆਨ ਅੰਧੇਰ ਹੈ, ਉਹਨਾਂ ਦੇ ਅੰਦਰ ਅਗਿਆਨਤਾ ਦਾ ਘੁੱਪ ਹਨੇਰਾ ਛਾਇਆ ਹੋਇਆ ਹੈ, ਪਸਰਿਆ ਹੋਇਆ ਹੈ। ਔਰ ਸੁਧ ਨਾ ਕਾਈ ਪਾਏ, ਮਾਨੋ ਉਹਨਾਂ ਦੇ ਅੰਦਰ ਕੋਈ ਸੋਝੀ ਪਾਈ ਨਹੀਂ ਪਾਤਸ਼ਾਹ ਜੀ ਨੇ, ਕੋਈ ਅਕਲ ਮੱਤ ਪਾਈ ਨਹੀਂ। ਕਹਿੰਦੇ ਮਨ ਹਠ ਸਹਿਜ ਨ ਬੀਜਿਓ, ਭੁੱਖਾ ਕੇ ਅੱਗੇ ਖਾਏ। ਮਨ ਹਠ ਸਹਿਜ ਨਾ ਬੀਜਿਓ, ਮਨ ਹਠ ਦੇ ਧਾਰਨੀ ਹੋਣ ਦੇ ਨਾਤੇ ਉਹਨਾਂ ਨੇ ਸਹਿਜ ਨੂੰ ਬੀਜਣਾ ਹੀ ਨਹੀਂ ਕੀਤਾ ਆਪਣੇ ਹਿਰਦੇ ਰੂਪੀ ਭੂਮੀ ਦੇ ਵਿੱਚ। ਸੋ ਭੁੱਖਾ ਕੇ ਅੱਗੇ ਖਾਏ, ਅੱਗੇ ਪਰਲੋਕ ਦੇ ਪੰਧ ਦੇ ਵਿੱਚ ਉਹਨਾਂ ਨੂੰ ਭੁੱਖ ਵੀ ਲੱਗਣੀ ਹੈ, ਕੀ ਖਾਣਗੇ ਨਾਮ ਤੋਂ ਬਗੈਰ? ਕਹਿੰਦੇ ਨਾਮ ਨਿਧਾਨ ਵਿਸਾਰਿਆ, ਦੂਜੈ ਲੱਗਾ ਜਾਏ। ਤੇ ਜਿਨ੍ਹਾਂ ਨੇ ਸਾਰੀ ਉਮਰ ਨਾਮ ਦੇ ਖਜ਼ਾਨਿਆਂ ਨੂੰ ਵਿਸਾਰ ਹੀ ਛੱਡਿਆ ਤੇ ਜਾ ਕੇ ਦੂਜ ਭਾਵ ਦੇ ਵਿੱਚ, ਦੂਜ ਪ੍ਰੇਮ, ਮਾਇਆ ਦੇ ਪ੍ਰੇਮ 'ਚ ਲੱਗੇ ਹੋਏ ਹਨ। ਕਹਿੰਦੇ ਨਾਨਕ ਗੁਰਮੁਖ ਮਿਲਹਿ ਵਡਿਆਈਆਂ, ਜੇ ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਮਿਲਹਿ ਵਡਿਆਈਆਂ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਕੇਵਲ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹੀ ਪਾਤਸ਼ਾਹ ਦੇ ਦਰ ਤੋਂ ਵਡਿਆਈਆਂ ਮਿਲਦੀਆਂ ਹਨ। ਕਦੋਂ ਮਿਲਦੀਆਂ ਨੇ? ਕਹਿੰਦੇ ਜੇ ਆਪੇ ਮੇਲ ਮਿਲਾਏ, ਜੇਕਰ ਗੁਰ ਪਰਮੇਸ਼ਰ ਜੀ ਆਪ ਹੀ ਗੁਰਮੁਖਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲ ਕੇ ਹਰੀ ਦੇ ਨਾਲ ਮਿਲਾ ਦੇਣ। ਸੋ ਅੱਗੋਂ ਵਾਰ ਦੀ 13ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਪੌੜੀ। ਹਰ ਰਸਨਾ ਹਰ ਜਸ ਗਾਵੈ ਖਰੀ ਸੁਹਾਵਣੇ, ਜੋ ਮਨ ਤਨ ਮੁਖ ਹਰ ਬੋਲੈ ਸਾ ਹਰ ਭਾਵਣੇ।
ਹਰ ਰਸਨਾ ਹਰ ਜਸ ਗਾਵੈ। ਜਿਹੜੀ ਵੀ ਰਸਨਾ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਦੇ ਹਰੀ ਜਸ ਨੂੰ ਗਾਉਣਾ ਕਰਦੀ ਹੈ, ਖਰੀ ਸੁਹਾਵਣੀ, ਉਹ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ, ਬੜੀ ਫੱਬਦੀ ਹੈ। ਮਹਾਰਾਜ ਕਹਿੰਦੇ, ਜੋ ਮਨ ਤਨ ਮੁਖ ਹਰ ਬੋਲੈ ਸਾ ਹਰ ਭਾਵਣੀ। ਜਿਹੜੀ ਵੀ ਜੀਵ ਰੂਪੀ ਇਸਤਰੀ ਮਨ ਕਰਕੇ, ਤਨ ਕਰਕੇ ਤੇ ਮੁਖ ਕਰਕੇ ਹਰੀ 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 ਨੂੰ ਬੋਲਣਾ ਕਰਦੀ ਹੈ, ਸਾ ਹਰ ਭਾਵਣੀ, ਉਹ ਜੀਵ ਰੂਪੀ ਇਸਤਰੀ ਅਥਵਾ ਉਸ ਦੀ ਰਸਨਾ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਨੂੰ ਭਾ ਜਾਂਦੀ ਹੈ, ਚੰਗੀ ਲੱਗਦੀ ਹੈ ਭਾਈ। ਕਹਿੰਦੇ ਜੋ ਗੁਰਮੁਖ ਚੱਖੈ ਸਾਦ ਸਾ ਤ੍ਰਿਪਤਾਵਣੀ। ਜੋ ਗੁਰਮੁਖ ਚੱਖੈ ਸਾਦ, ਅਰਥਾਤ ਕਿ ਜਿਹੜੀ ਵੀ ਜੀਵ ਰੂਪੀ ਇਸਤਰੀ ਗੁਰਮੁਖ ਹੋ ਕੇ, ਗੁਰੂ ਦੇ ਅਨੁਸਾਰੀ ਹੋ ਕੇ ਨਾਮ ਰੂਪੀ ਸਵਾਦ ਨੂੰ, ਨਾਮ ਰੂਪੀ ਰਸ ਨੂੰ ਚੱਖਣਾ ਕਰਦੀ ਹੈ, ਸਾ ਤ੍ਰਿਪਤਾਵਣੀ, ਉਹ ਤ੍ਰਿਪਤ ਹੋ ਜਾਂਦੀ ਹੈ, ਸਬਰ ਸ਼ੁਕਰ 'ਚ ਆ ਜਾਂਦੀ ਹੈ। ਕਹਿੰਦੇ ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੇ। ਗੁਣ ਗਾਵੈ ਪਿਆਰੇ ਨਿਤ, ਉਹ ਜੀਵ ਰੂਪੀ ਇਸਤਰੀ ਅਥਵਾ ਰਸਨਾ ਜਿਹੜੀ ਆ, ਨਿਤ ਹੀ ਪਿਆਰੇ ਦੇ ਗੁਣਾਂ ਨੂੰ ਗਾਉਣਾ ਕਰਦੀ ਹੈ। ਔਰ ਗੁਣ ਗਾਏ ਗੁਣੀ ਸਮਝਾਵਣੀ, ਇਸ ਤਰੀਕੇ ਦੇ ਨਾਲ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਗੁਣੀ ਪਰਮੇਸ਼ਰ ਨੂੰ ਸਮਝਣਾ ਕਰਦੀ ਹੈ ਅਥਵਾ ਹੋਰਨਾਂ ਨੂੰ ਸਮਝਾਉਣਾ ਕਰਦੀ ਹੈ। ਕਹਿੰਦੇ ਜਿਸ ਹੋਵੈ ਆਪ ਦਇਆਲ, ਸਾ ਸਤਿਗੁਰੂ ਗੁਰੂ ਬੁਲਾਵਣੇ। ਜਿਸ ਹੋਵੈ ਆਪ ਦਇਆਲ, ਜੀਹਤੇ ਗੁਰ ਪਰਮੇਸ਼ਰ ਜੀ ਆਪ ਦਿਆਲੂ ਕਿਰਪਾਲੂ ਹੁੰਦੇ ਨੇ, ਮਿਹਰਬਾਨ ਤਰਸਵਾਨ ਹੁੰਦੇ ਹਨ। ਸਾ ਸਤਿਗੁਰੂ ਗੁਰੂ ਬੁਲਾਵਣੀ। ਮਹਾਰਾਜ ਕਹਿੰਦੇ ਉਹ ਜੀਵ ਰੂਪੀ ਇਸਤਰੀ ਅਥਵਾ ਉਸ ਗੁਰਮੁਖ ਦੀ ਰਸਨਾ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਗੁਰੂ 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 ਬੋਲਣਾ ਕਰਦੀ ਹੈ, ਜਪਣਾ ਕਰਦੀ, ਉਚਾਰਨਾ ਕਰਦੀ ਹੈ। ਕਹਿੰਦੇ ਗੁਣ ਗਾਵੈ ਪਿਆਰੇ ਨਿਤ, ਗੁਣ ਗਾਏ ਗੁਣੀ ਸਮਝਾਵਣੇ। ਜਿਸ ਹੋਵੈ ਆਪ ਦਇਆਲ, ਸਾ ਸਤਿਗੁਰੂ ਗੁਰੂ ਬੁਲਾਵਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।